ਦੀ ਸਾਲਵੇਸ਼ਨ ਆਰਮੀ ਮੈਂਕਰੋਬਿਟ ਹੋਸਪਿਟਲ ਧਾਰੀਵਾਲ ਦੇ ਕਾਲਜ ਆਫ ਨਰਸਿੰਗ ਦਾ ਸਾਲਾਨਾ ਸਮਾਗਮ ਬਹੁਤ ਹੀ ਧੂਮਧਾਮ ਦੇ ਨਾਲ ਅੱਜ ਹੋਇਆ। ਇਸ ਮੌਕੇ ਤੇ ਨਰਸਿੰਗ ਦੇ ਵਿਦਿਆਰਥੀਆਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਪੇਸ਼ ਕੀਤੇ ਗਏ, ਜਿਸ ਵਿੱਚ ਡਾਂਸ, ਕੋਰੀਓਗ੍ਰਾਫੀ ਤੇ ਹੋਰ ਛੋਟੇ ਨਾਟਕ ਬਹੁਤ ਹੀ ਸ਼ਾਨਦਾਰ ਢੰਗ ਦੇ ਨਾਲ ਇਹਨਾਂ ਵਿਦਿਆਰਥੀਆਂ ਨੇ ਪੇਸ਼ ਕੀਤੇ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਵਿਦਿਆਰਥੀਆਂ ਦੇ ਅਭਿਭਾਵਕ ਵੀ ਮੌਜੂਦ ਸਨ। ਗੱਲਬਾਤ ਦੌਰਾਨ ਸਾਲਵੇਸ਼ਨ ਆਰਮੀ ਮੈਂਕਰੋਬਿਟ ਹੋਸਪਿਟਲ ਧਾਰੀਵਾਲ, ਜਿਸ ਨੂੰ ਕਿ ਅਸੀਂ ਮਿਸ਼ਨ ਹੋਸਪਿਟਲ ਧਾਰੀਵਾਲ ਵੀ ਕਹਿੰਦੇ ਹਾਂ, ਇਸ ਦੇ ਮੁੱਖ ਪ੍ਰਬੰਧਕ ਮੇਜਰ ਵਿਲੀਅਮ ਮਸੀਹ ਨੇ ਸਾਰਿਆਂ ਨੂੰ ਕ੍ਰਿਸਮਸ ਅਤੇ ਨਵੇਂ ਸਾਲ ਦੀ ਵਧਾਈ ਦਿੱਤੀ ਅਤੇ ਵਿਦਿਆਰਥੀਆਂ ਦੇ ਉਜਵਲ ਭਵਿੱਖ ਦੀ ਕਾਮਨਾ ਵੀ ਕੀਤੀ। ਗੱਲਬਾਤ ਦੌਰਾਨ ਐਡਮਿਨਿਸਟ੍ਰੇਟਿਵ ਮੇਜਰ ਵਿਲੀਅਮ ਨੇ ਕਿਹਾ ਕਿ ਉਹਨਾਂ ਦੀ ਇਹ ਸੰਸਥਾ ਵੱਲੋਂ ਲਗਾਤਾਰ ਸਮਾਜ ਭਲਾਈ ਦੇ ਕੰਮ ਕੀਤੇ ਜਾ ਰਹੇ ਹਨ, ਜਿਸ ਵਿੱਚ ਲੋਕਾਂ ਨੂੰ ਮੈਡੀਕਲ ਫੈਸਿਲਿਟੀਜ਼ ਮੁਫਤ ਦੇ ਵਿੱਚ ਕਈ ਸਾਲਾਂ ਤੋਂ 165 ਮੁਲਕਾਂ ਦੇ ਵਿੱਚ ਸਾਲਵੇਸ਼ਨ ਆਰਮੀ ਵੱਲੋਂ ਦਿੱਤੀਆਂ ਜਾ ਰਹੀਆਂ ਹਨ। ਇਸ ਮੌਕੇ ਤੇ ਕਾਲਜ ਦੇ ਸਟਾਫ ਔਰ ਜੋ ਹੋਸਪਿਟਲ ਦੇ ਵਿੱਚ ਸਟਾਫ ਕੰਮ ਕਰ ਰਿਹਾ ਹੈ, ਉਹਨਾਂ ਨੂੰ ਕ੍ਰਿਸਮਸ ਔਰ ਨਵੇਂ ਸਾਲ ਦੀ ਆਮਦ ਮੌਕੇ ਗਿਫਟ ਵੀ ਦਿੱਤੇ ਗਏ। ਗੱਲਬਾਤ ਦੌਰਾਨ ਮੇਜਰ ਵਿਲੀਅਮ ਨੇ ਕਿਹਾ ਕਿ ਉਹ ਬਹੁਤ ਹੀ ਧੰਨਵਾਦੀ ਹਨ ਮੈਸੀ ਸੰਸ ਐਂਡ ਫਾਊਂਡੇਸ਼ਨ USA ਦੇ ਪ੍ਰਮੁੱਖ ਸ਼੍ਰੀ ਸੁਰਿੰਦਰ ਮੈਸੀ ਜੀ ਦੇ, ਜਿਨ੍ਹਾਂ ਵੱਲੋਂ ਸਮੇਂ-ਸਮੇਂ ਸਿਰ ਸਾਡੇ ਇਸ ਹੋਸਪਿਟਲ ਨੂੰ ਆਰਥਿਕ ਸਹਾਇਤਾ ਔਰ ਬਹੁਤ ਸਾਰਾ ਸਹਿਯੋਗ ਭੇਜਿਆ ਜਾਂਦਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮਿਸ਼ਨ ਹੋਸਪਿਟਲ ਧਾਰੀਵਾਲ ਤੋਂ ਸਾਡੀ ਵਿਸ਼ੇਸ਼ ਰਿਪੋਰਟ।
ਮੈਂ ਕਹਿਣਾ ਚਾਹਾਂਗਾ ਕਿ ਕ੍ਰਿਸਮਸ ਦਾ ਜਦੋਂ ਵੀ ਸੀਜ਼ਨ ਆਉਂਦਾ ਹੈ, ਸਾਡੇ ਮਨਾਂ ਦੇ ਵਿੱਚ ਇੱਕ ਚਾਅ ਜਿਹਾ ਪੈਦਾ ਭਰਨਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਜਿਵੇਂ ਠੰਡ ਵੱਧਦੀ ਹੈ, ਸਾਨੂੰ ਮਹਿਸੂਸ ਹੋਣਾ ਲੱਗਦਾ ਹੈ ਕਿ ਵੱਡਾ ਦਿਨ ਆ ਗਿਆ ਹੈ, ਖੁਸ਼ੀਆਂ ਆ ਗਈਆਂ ਨੇ, ਹੁਣ ਸਾਨੂੰ ਗਿਫਟ ਮਿਲਣਗੇ, ਹੁਣ ਸਾਨੂੰ ਐਪਰੀਸ਼ੀਏਸ਼ਨ ਮਿਲੇਗਾ, ਅਸੀਂ ਵਧੀਆ ਵਧੀਆ ਕਲਰ ਡਰੈਸ ਪਾਵਾਂਗੇ, ਵਧੀਆ ਵਧੀਆ ਸਾਡੇ ਲਈ ਪ੍ਰਾਰਥਨਾਵਾਂ ਕੀਤੀਆਂ ਜਾਣਗੀਆਂ। ਤੇ ਸਾਡੇ ਕਾਲਜ ਵਿੱਚ ਜਿਹੜੇ ਵੀ ਸਟੂਡੈਂਟ ਫਸਟ ਆਉਂਦੇ ਨੇ, ਸੈਕੰਡ ਆਉਂਦੇ ਨੇ, ਥਰਡ ਆਉਂਦੇ ਨੇ, ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ, ਉਹਨਾਂ ਵਾਸਤੇ ਅਸੀਂ ਬਲੈਸਿੰਗਸ ਦਿੰਦੇ ਹਾਂ। Without any caste, without any discrimination, ਅਸੀਂ ਹਰ ਇੱਕ ਦੇ ਵਾਸਤੇ ਭਲਾ ਮੰਗਦੇ ਹਾਂ। ਇਸ ਕਾਲਜ ਦੇ ਵਿੱਚ ਅਸੀਂ ਬਹੁਤ ਸਾਰੀਆਂ ਐਕਟੀਵਿਟੀ ਦੇ ਵਿੱਚ ਸਟੂਡੈਂਟ ਨੂੰ ਪਾਰਟੀਸਪੇਟ ਕਰਵਾ ਕੇ ਉਹਨਾਂ ਦਾ ਮਾਈਂਡ ਸ਼ਾਰਪ ਕਰਦੇ ਹਾਂ। ਅਸੀਂ ਉਹਨਾਂ ਵਾਸਤੇ ਇੱਕ ਨਵੀਆਂ ਨਵੀਆਂ ਯੋਜਨਾਵਾਂ ਬਣਾਉਂਦੇ ਹਾਂ, ਨਵੇਂ ਨਵੇਂ ਸਕਿਟਸ, ਤਾਂ ਜੋ ਉਹ ਪ੍ਰੈਕਟੀਕਲੀ ਜਿਹੜੀ ਆ, ਫਿਜ਼ੀਕਲੀ ਤੌਰ ਤੇ ਆਈਜ਼ ਦੇ ਨਾਲ ਦੇਖ ਕਰ, ਆਈਜ਼ ਕੰਟੈਕਟ ਦੇ ਨਾਲ ਦੇਖ ਕੇ ਆਪਣੇ ਵਿਚਾਰਾਂ ਨੂੰ ਹੋਰ ਵੀ ਜ਼ਿਆਦਾ ਸੁਧਾਰਨ। ਕ੍ਰਿਸਮਸ ਸਾਡੇ ਲਈ ਖੁਸ਼ੀਆਂ ਭਰਿਆ ਤਿਉਹਾਰ ਹੈ। ਕ੍ਰਿਸਮਸ ਸਾਡੇ ਲਈ ਪਿਆਰ ਭਰਿਆ ਤਿਉਹਾਰ ਹੈ। ਕ੍ਰਿਸਮਸ ਇੱਕ ਸ਼ਾਂਤੀ ਦਾ ਤਿਉਹਾਰ ਹੈ। ਕ੍ਰਿਸਮਸ ਇੱਕ ਉਮੀਦ ਦਾ ਤਿਉਹਾਰ ਹੈ ਔਰ Christmas gift giving, love giving, sharing ਦਾ ਤਿਉਹਾਰ ਹੈ। ਮੈਂ ਕ੍ਰਿਸਮਸ ਦੀ ਤੁਹਾਨੂੰ ਲੱਖ ਲੱਖ ਵਧਾਈ ਦਿੰਦਾ ਹਾਂ।